Mangal Matta.
ਹਾਂਜੀ ਸਰ, ਮੈਮ।
ਵੀਰਜੋਤ ਕੌਰ। ਹਾਂਜੀ ਵੀਰ।
ਸਾਰੇ ਸਟਾਫ ਮੈਂਬਰਸ ਤੇ ਪਿਆਰੇ ਪਿਆਰੇ ਬੱਚਿਓ, ਅੱਜ ਤੁਹਾਡੇ ਕੋਲੇ
Mangal Matta.
Mangal Matta ਜੀ ਤੇ ਮੈਡਮ ਵੀਰਪਾਲ ਕੌਰ ਜੀ ਸਾਡੇ ਦਰਮਿਆਨ ਇੱਕ ਬੜੀ ਹੀ ਵਧੀਆ ਜਾਣਕਾਰੀ ਲੈ ਕੇ ਹਾਜ਼ਰ ਹੋਏ ਸੀ। ਵੈਸੇ ਤਾਂ ਆਪਾਂ ਹਰ ਰੋਜ਼ ਕੋਈ ਨਾ ਕੋਈ ਕੰਪੇਨ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਹੀ ਰਹਿੰਦਾ। ਤੁਸੀਂ ਹਲੇ ਛੋਟੇ ਹੋ, ਤੁਹਾਨੂੰ ਇਹਨਾਂ ਚੀਜ਼ਾਂ ਨੂੰ ਸਮਝਾਉਣ ਵਾਸਤੇ ਸਾਹਮਣੇ ਪ੍ਰੈਕਟੀਕਲ ਦੀ ਲੋੜ ਆ। ਸੋ ਇਹਨਾਂ ਨੇ ਪ੍ਰੈਕਟੀਕਲ ਕਰਕੇ ਦਿਖਾਇਆ ਕਿ ਕਿਸ ਤਰ੍ਹਾਂ ਅਸੀਂ ਜਿਹੜਾ ਆਪਣਾ ਫੋਨ ਹੈ ਉਹਦਾ ਮਿਸਯੂਜ਼ ਕਰਦੇ ਹਾਂ। ਫੋਨ ਬਣਿਆ ਤਾਂ ਸਾਡੇ ਚੰਗੇ ਕੰਮਾਂ ਲਈ ਹੈ, ਹੈ ਨਾ, ਤੇ ਪਰ ਅਸੀਂ ਉਹਦਾ ਮਿਸਯੂਜ਼ ਜ਼ਿਆਦਾ ਕਰਦੇ ਹਾਂ ਤੇ ਉਹਨੇ ਸਾਡੀਆਂ ਸਾਰਿਆਂ ਦੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ। ਸਾਡੇ ਵਿੱਚੋਂ ਭੈਣਾਂ ਭਰਾਵਾਂ ਚੋਂ ਮਾਂ ਪਿਓ ਦੇ ਨਾਲ, ਸਾਰਿਆਂ ਤਾਏ ਚਾਚਿਆਂ ਨਾਲ ਪਿਆਰ ਖਤਮ ਕਰ ਦਿੱਤਾ ਤੇ ਬੱਚਿਆਂ ਨੂੰ ਇਕੱਲਾਪਣ ਦੇ ਦਿੱਤਾ। ਤੇ ਫੋਨ 'ਤੇ ਜਿਹੜਾ ਵੀ ਕੋਈ ਰਹਿੰਦਾ, ਉਹ ਇਕੱਲਾ ਹੀ ਰਹਿੰਦਾ, ਦੂਸਰਿਆਂ ਨੂੰ ਚੰਗੇ ਨਹੀਂ ਲੱਗਦੇ, ਫਿਰ ਫੋਨ ਹੀ ਚੰਗਾ ਲੱਗਦਾ। ਇਹ ਜਿਹੜਾ ਸੋਸ਼ਲ ਮੀਡੀਆ ਉਹਦੇ 'ਤੇ ਬਰਬਾਦ ਕਰਨ ਵਾਲੀਆਂ ਚੀਜ਼ਾਂ ਨੇ ਜਿਹੜੀਆਂ, ਉਹ ਤੁਹਾਨੂੰ ਬੜੀ ਜਲਦੀ ਅਸਰ ਕਰ ਦਿੰਦੀਆਂ ਨੇ। ਮਾੜੀਆਂ ਚੀਜ਼ਾਂ ਨੇ ਜਿਹੜੀਆਂ, ਹੈ ਨਾ, ਚੰਗੀਆਂ ਚੀਜ਼ਾਂ ਅਸੀਂ ਘੱਟ ਦੇਖਦੇ ਹਾਂ ਜਿਨ੍ਹਾਂ ਨੇ ਸਾਡੇ ਜੀਵਨ ਨੂੰ ਅਗਾਂਹ ਵਧਾਉਣਾ ਹੁੰਦਾ। ਤੇ ਦੂਸਰਾ ਜਿਹੜਾ ਹੈਗਾ ਨਸ਼ਿਆਂ ਦਾ, ਸਾਡੇ ਸਮਾਜ ਦੇ ਵਿੱਚ ਨਸ਼ਿਆਂ ਨੇ ਬੁਰੀ ਤਰ੍ਹਾਂ ਜਕੜਿਆ ਹੋਇਆ। ਜਿਹੜੇ 19-20 ਸਾਲ ਦੇ ਬੱਚੇ ਹੈ, ਤੁਹਾਡੀ ਉਮਰ ਛੋਟੀ ਹੈ, ਤੁਸੀਂ ਅੱਗੇ ਜਾਣਾ ਆ ਉਸ ਏਜ ਦੇ ਵਿੱਚ, ਤੇ ਤੁਸੀਂ ਪਹਿਲਾਂ ਹੀ ਇੰਨੇ ਕੁ ਸੁਚੇਤ ਹੋ ਜਾਓ, ਹੈ ਨਾ। ਜਿਵੇਂ ਇਹਨਾਂ ਨੇ ਤੁਹਾਨੂੰ ਬੜਾ ਸੋਹਣਾ ਡਰਾਮਾ ਕਰਕੇ ਦਿਖਾਇਆ ਆ। ਤੇ ਅੰਤ ਕੀ ਹੁੰਦਾ? ਮੌਤ, ਹੈ ਨਾ। ਜਦੋਂ ਬੰਦਾ ਮਰ ਹੀ ਗਿਆ, ਫਿਰ ਤਾਂ ਸਾਰਾ ਕੁਝ ਖਤਮ ਹੋ ਗਿਆ ਨਾ। ਕੀ ਅਸੀਂ ਆਪਣੇ ਆਪ ਨੂੰ ਐਵੇਂ ਮਾਰਨਾ ਚਾਹੁੰਦੇ ਹਾਂ? ਚਾਹੁੰਦੇ ਹਾਂ? ਨਹੀਂ। ਕੀ ਅਸੀਂ ਸਾਡੇ ਬਿਨਾਂ ਕੁਝ ਦੇਖੇ ਜ਼ਿੰਦਗੀ ਦਾ, ਹਲੇ ਕੁਝ ਦੇਖਿਆ ਹੀ ਨਹੀਂ। ਹਲੇ ਤੁਸੀਂ ਛੋਟੇ ਛੋਟੇ ਬੱਚੇ ਹੋ ਨਾ, ਤੇ ਤੁਸੀਂ ਹਲੇ ਕੁਝ ਨਹੀਂ ਦੇਖਿਆ ਜ਼ਿੰਦਗੀ ਦਾ, ਹੈ ਨਾ। ਤੇ ਤੁਸੀਂ ਆਪਣੀ ਜ਼ਿੰਦਗੀ ਨੂੰ ਦੇਖੇ ਬਿਨਾਂ ਹੀ ਬੜੇ ਬੜੇ ਅੱਗੇ ਰਿਸ਼ਤੇ ਆਉਣੇ ਆ, ਵੱਡੇ ਹੋਣਾ ਹੈ, ਵਿਆਹ ਹੋਣੇ ਆ, ਬੱਚੇ ਹੋਣੇ ਆ। ਜਿਵੇਂ ਹੁਣ ਸਾਡੇ ਬੱਚੇ ਆ, ਪੋਤੀਆਂ ਪੋਤੇ ਪੋਤੀਆਂ ਹੋ ਗਏ ਆ, ਹੈ ਨਾ, ਉਹਨਾਂ ਦੇ ਨਾਲ ਕਿੱਦਾਂ ਦਾ ਅਸੀਂ ਆਪਣਾ ਜੀਵਨ ਜਿਉਂਦੇ ਹਾਂ। ਉਹਨਾਂ ਚੀਜ਼ਾਂ ਤੋਂ ਵਾਂਝੇ ਹੀ ਆਪਣੀ ਜਵਾਨੀ ਨੂੰ ਖੋ ਦੇਣਾ ਬਹੁਤ ਬੁਰੀ ਗੱਲ ਹੈ। ਤੇ ਇੱਕ ਬਹੁਤ ਹੀ ਵਧੀਆ ਸੁਨੇਹਾ ਤੁਹਾਨੂੰ ਦਿੱਤਾ ਅੱਜ। ਅਸੀਂ ਇਹਨਾਂ ਦਾ ਮੋਹਾਲੀ ਮੰਚ ਵੱਲੋਂ ਇੱਥੇ ਆਉਣ 'ਤੇ ਬਹੁਤ ਹੀ ਜੀ ਆਇਆਂ ਆਖਦੇ ਹਾਂ, thank you ਕਰਦੇ ਹਾਂ ਕਿ ਸਾਡੇ ਬੱਚਿਆਂ ਨੂੰ ਵੱਡਮੁੱਲੀ ਜਾਣਕਾਰੀ ਦਿੱਤੀ ਹੈ। ਹੁਣ ਤੁਹਾਡੀ।